ਸਰ, ਮਾੜਾ ਜਿਹਾ ਪਿੱਛੇ ਨੂੰ, ਮੈਂ ਸਿਰਫ ਗਿਣਤੀ ਮਾਰਨੀ ਹੈ ਕਿੰਨੇ ਦਾ।
ਸਾਡੇ ਸੂਬੇਦਾਰ ਤਰਲੋਚਨ ਸਿੰਘ ਜੀ, ਉਹ ਵੀ ਰੈਡੀ ਨੇ।
ਵੈਰੀ Services gold medal.
ਉਹਨਾਂ ਲਈ ਜ਼ੋਰਦਾਰ ਤਾੜੀਆਂ।
ਹਾਂਜੀ, ਇਹ ਦਸ ਦਸ ਐਥਲੀਟ ਤੁਹਾਡੇ ਕੋਲ ਗਰੁੱਪ ਹੋਣਗੇ, ਇਹਨਾਂ ਚੋਂ ਚਾਰ ਚਾਰ ਫੜਨੇ ਆ। ਸੇਮ ਜਿੱਦਾਂ ਵੂਮਨ ਸੀ, ਚਾਰ ਚਾਰ ਬੰਦੇ ਫੜਨੇ ਆ। ਗੱਭਰੂ ਤੇਜ਼ ਹੋਣੇ ਆ, ਅੱਗੇ ਬੈਰੀਅਰ ਲਾ ਲਿਓ, ਰੁਕਣੇ ਨਹੀਂ ਤੁਹਾਡੇ ਤੋਂ।
ਆ ਜਾਣਗੇ ਜੀ।
ਲਓ ਜੀ।
ਆ ਸੂਬੇਦਾਰ ਸਾਹਿਬ ਦੀ ਮਿਹਨਤ ਪੂਰੀ ਜ਼ਬਰਦਸਤ ਆ ਤੇ ਰੇਸ ਵੀ ਜ਼ਬਰਦਸਤ ਹੋ ਰਹੀ ਆ।
ਇਸ ਤੋਂ ਬਾਅਦ ਅੱਠ ਸਾਲ ਵਾਲੇ ਮੁਕਾਬਲੇ ਰੈਡੀ ਰਹਿਣ ਮੁੰਡੇ। ਅੱਠ ਸਾਲ ਵਾਲੇ ਅੰਡਰ ਏਟ ਪਿੱਛੇ ਪਾਸੇ ਟਰੈਕ ਦੇ ਆ ਕੇ ਬੈਠ ਜਾਣ, ਕੁੜੀਆਂ ਉਸ ਤੋਂ ਪਿੱਛੇ ਬੈਠ ਜਾਣ। ਮੁੰਡੇ ਪਹਿਲਾਂ ਬੈਠ ਜਾਣ, ਉਸ ਤੋਂ ਪਿੱਛੇ ਕੁੜੀਆਂ ਬੈਠ ਜਾਣ। ਅੰਡਰ ਏਟ ਆਪਣੇ ਬੱਚਿਆਂ ਨੂੰ ਲੈ ਕੇ ਆ ਕੇ ਆਪਣੇ ਬੱਚਿਆਂ ਨੂੰ ਭੇਜ ਦਿਓ, ਆਪ ਸਾਈਡ ਤੇ ਹੋ ਜਾਓ ਅੰਡਰ ਏਟ।
ਰੇਸ ਸਟਾਰਟ ਕਰਾਓ ਜੀ, ਦਰਸ਼ਕ ਪੱਖੋਂ ਪਾਰ ਹੋਏ।
ਹਾਂਜੀ, ਰੈਡੀ ਆ ਫਿਨਿਸ਼ਿੰਗ ਲਾਈਨ? ਹਾਂਜੀ ਹਾਂਜੀ, ਰੈਡੀ।
ਓਏ ਸ਼ਾਬਾਸ਼!
ਸਾਹਿਬ ਆ ਗਏ।
ਓ ਨਹੀਂ, ਓਏ ਹੋਏ ਓਏ ਹੋਏ, ਓ ਲਾਲਾ ਬਾਬਾ, ਓਏ ਹੋਏ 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 ਹੋਏ।
ਵਾਹ ਵਾਹ ਜੀ ਵਾਹ, ਵਾਹ ਜੀ ਵਾਹ, ਬਹੁਤ ਵੱਡੀ ਗੱਲ ਆ ਜੀ। ਇਹ ਉਮਰ ਦੇ ਵਿੱਚ ਤਾਂ ਤੁਰਨਾ ਹੀ ਔਖਾ ਹੋ ਜਾਂਦਾ, ਇਹਦਾ ਭੱਜ ਕੇ ਰੇਸ ਲਾਈ ਆ।
ਅੱਜ ਇੱਕ ਮਿੰਟ, ਬੇਨਤੀ ਸੁਣਿਓ, ਜ਼ੋਰਦਾਰ ਤਾੜੀਆਂ ਨਾਲ ਇਹਨਾਂ ਦਾ ਸਵਾਗਤ ਕਰਦੇ ਹਾਂ ਗੱਭਰੂਆਂ ਦਾ। ਇੱਕ ਮਿੰਟ ਜੀ। ਇੰਟਰਨੈਸ਼ਨਲ ਪਲੇਅਰ ਅਜੀਤ ਸਿੰਘ ਮੋਹਾਲੀ ਤੋਂ, ਜਿਨ੍ਹਾਂ ਨੇ ਇਹ ਰੇਸ ਗੋਲਡ ਮੈਡਲ ਲੈ ਕੇ ਕੁਆਲੀਫਾਈ ਕੀਤੀ ਆ ਮੋਹਾਲੀ ਤੋਂ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜ਼ੋਰਦਾਰ ਤਾੜੀਆਂ।
ਅੱਜ ਅਸੀਂ ਪਹੁੰਚੇ ਹਾਂ ਜੀ ਪਿੰਡ ਮੁੱਲਾਂਪੁਰ ਦਾਖਾ ਗਰਾਊਂਡ ਵਿੱਚ, ਜਿੱਥੇ ਮਨੁੱਖਤਾ ਦੀ ਸੇਵਾ ਉਹਨਾਂ ਵੱਲੋਂ ਰੇਸਾਂ ਦਾ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ, ਨਿੱਕੇ ਬੱਚਿਆਂ ਤੋਂ ਲੈ ਕੇ।
ਉੱਥੇ ਖੜ ਜਾਓ ਫਿਰ ਲਾਸਟ ਤੋਂ। ਆ ਦਰਸ਼ਕ ਮਾੜਾ ਜਿਹਾ ਪਿੱਛੇ ਨੂੰ ਹੋ ਜਾਓ ਜੀ, ਫਿਨਿਸ਼ ਲਾਈਨ ਨਹੀਂ ਦਿਖਾਈ ਦੇ ਰਹੀ। ਸਿੰਗਲ ਹੋ ਜਾਓ ਤੁਸੀਂ, ਇਕੱਠੇ ਨਾ।
ਉਹ ਤੁਸੀਂ ਆਪ ਧਿਆਨ ਰੱਖਣਾ ਜਿਹੜੇ ਭੱਜਦੇ ਹੋ। ਆ ਦੋ ਬੰਦੇ ਭੱਜੇ ਨਹੀਂ, ਹੁਣ ਸਾਨੂੰ ਕਹੀ ਜਾਂਦੇ ਭੱਜਦੇ ਨਹੀਂ।
ਪਿੱਛੇ ਨੂੰ। ਪ੍ਰਬੰਧਕਾਂ ਨੂੰ ਬੇਨਤੀ ਆ ਕਿ ਥੋੜੇ ਜਿਹੇ ਖਿੰਡ ਜਿਓ, ਲੰਬੇ ਹੋ ਜਾਓ ਤੁਸੀਂ। ਰੇਸਾਂ ਬਹੁਤ ਆ। ਬੱਚਾ ਫੜੋ ਜੀ, ਬੱਚੇ ਨੂੰ ਫੜ ਲਿਓ ਪਲੀਜ਼, ਰੁਕਣਾ ਨਹੀਂ, ਉਹਨਾਂ ਨੂੰ ਫੜ ਕੇ ਪਿੱਛੇ ਕਰ ਲਓ ਵੀਰ ਜੀ। ਓਕੇ ਜੀ, ਸਟਾਰਟਰ ਰੈਡੀ।
ਹਾਂਜੀ, ਟਰੈਕ ਦੀ ਇੱਕ ਲਾਈਨ ਖਾਲੀ ਕਰ ਦੇ ਵੀਰੇ, ਇੱਕ ਗਿਆਰਾਂ ਜਾਣੇ ਆ ਰਹੇ ਆ, ਫੜਨੇ ਚਾਰ ਹੀ ਆ। ਆ ਟਰੈਕ ਸਾਈਡ ਤੋਂ ਕਲੀਅਰ ਕਰ ਦੇ, ਜਿਸ ਸਾਈਡ ਮੈਂ ਟਰੈਕ ਕਲੀਅਰ ਕਰ ਦੋ, ਟਰੈਕ ਦੇ ਆਊਟਸਾਈਡ ਰੋਡ ਸਾਈਡ ਕਲੀਅਰ ਕਰ ਦੋ।
ਓਕੇ ਓਕੇ,
ਫਿਨਿਸ਼ਿੰਗ ਲਾਈਨ ਆ ਜਿਹੜੇ ਮੇਰੇ ਵੱਲ ਦੇਖੋ, ਆ ਕਲੀਅਰ ਕਰ ਦੋ ਲਾਈਨ, ਆਹ ਵਾਲੀ ਲਾਈਨ ਠੀਕ ਮੈਂ ਖੜਾ, ਕਲੀਅਰ ਕਰ ਦੋ, ਪਰੇ ਹੋ ਜਾਓ ਵੀਰੇ।
ਪਿੱਛੇ ਨੂੰ ਹੋ ਕੇ ਬਣਾਓ ਥੋੜਾ ਜਿਹਾ।
ਹਾਂਜੀ, ਚਾਰ ਇਹਨਾਂ ਚੋਂ ਵੀ ਵਿਨਰ ਚੁਣਨੇ ਆ ਜਿਹੜੇ ਅੱਗੇ ਫਾਈਨਲ 'ਚ ਜਾਣਗੇ।
ਭਵਾਨੀ ਆਪਦੇ ਨਾਲ ਜਿਹੜੇ ਪਰੇ ਆ ਉਹਨਾਂ ਨੂੰ ਪਿੱਛੇ ਕਰਾ ਦੇ, ਇਹਨੇ ਸੱਜੇ ਪਾਸੇ ਵੀ ਨਹੀਂ ਭੱਜਣਾ ਵਾ। ਭਵਾਨੀ ਤੂੰ ਵੀ ਪਿੱਛੇ ਹੋ ਜਾ, ਮਾਈਕ ਬੰਦ ਕਰ ਦਿਆ ਕਰੋ।
ਜਾਓ।
ਹਾਂਜੀ, ਰੈਡੀ।
ਔਰ ਸ਼ਾਬਾਸ਼। ਨਹੀਂ, ਓਏ ਹੋਏ ਆ ਗਏ, ਓਏ ਹੋਏ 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 ਹੋਏ।
ਇਹ ਖੁੰਬੇ
ਇਹਨਾਂ ਨੇ ਸ਼ਾਬਾਸ਼ ਸ਼ਾਬਾਸ਼, ਚਾਰ ਚਾਰ ਚਾਰ। ਹੈਲੋ ਹੈਲੋ
ਭਾਈ, ਲਾਈਟਾਂ ਜਗਾ ਦਿਓ। ਵਿੱਕੀ ਵੀਰੇ, ਜਨਰੇਟਰ ਵਾਲੇ ਭਰਾ ਨੂੰ ਬੇਨਤੀ ਹੈ, ਲਾਈਟਾਂ ਸਾਰੀਆਂ ਔਨ ਕਰ ਦਿਓ।
ਹੈਂ, ਆ ਗਏ?
ਬਹੁਤ ਬਹੁਤ ਧੰਨਵਾਦ ਸਾਰਿਆਂ ਲਈ। ਲੰਗਰ ਪਾਣੀ ਤਿਆਰ ਆ, ਸਾਹਮਣੇ ਛਕ ਸਕਦੇ ਹੋ, ਨਹੀਂ ਸਿੱਧਾ ਨਾ ਮੁੜੋ। ਬਹੁਤ ਬਹੁਤ
ਹੈਲੋ, ਜਿਹੜੇ ਪਿੱਛੇ ਨੱਚਦੇ ਆ, ਆਪਦੇ ਬੱਚਿਆਂ ਨੂੰ ਬਿਠਾ ਕੇ ਇੱਥੋਂ ਖਾਲੀ ਕਰ ਦੇ। ਨਹੀਂ, ਮੈਂ ਨਹੀਂ ਕਰਾ ਰਿਹਾ ਗਾ ਕੋਈ ਵੀ ਹੀਟ। ਆਪਦੇ ਬੱਚਿਆਂ ਨੂੰ ਬਿਠਾ ਕੇ ਇੱਥੋਂ ਚਲੇ ਜਾਓ, ਅੱਗੇ ਚਲੇ ਜਾਓ ਫਿਨਿਸ਼ਿੰਗ ਲਾਈਨ ਤੇ। ਬੱਚਿਆਂ ਨੂੰ ਦੋ ਮਿੰਟ ਆਪਣੇ ਕੋਲ ਰੱਖ ਲਓ, ਕੋਈ ਗੱਲ ਨਹੀਂ। ਜਾਂ ਬੱਚੇ ਨੂੰ ਫੜਾ ਦਿਓ, ਬੱਚਿਆਂ ਨੂੰ ਬਿਠਾ ਦਿਓ, ਬੱਚਿਆਂ ਨੂੰ ਬਿਠਾ ਦਿਓ। ਬੱਚੇ ਪਿੱਛੇ ਹੋ ਕੇ ਬਹਿ ਜਾਓ, ਜਿਹੜਾ ਬੱਚੇ ਨੇ ਭੱਜਣਾ ਬਹਿ ਜਾਓ, ਜਿਹੜੇ ਬੱਚੇ ਨੇ ਭੱਜਣਾ ਬਹਿ ਜਾਓ ਪਿੱਛੇ।
ਥੋੜੇ ਜਿਹੇ ਪਿੱਛੇ ਨੂੰ ਹੋ ਜਾਓ, ਪਿੱਛੇ।
ਪਿੱਛੇ ਹੋ ਕੇ, ਪਿੱਛੇ ਹੋ ਕੇ ਬੈਠਣਾ।
ਆ ਜਿੰਨੇ ਬੈਠੇ ਆ ਬੱਚੇ ਪਿੱਛੇ ਹੋ ਜਾਓ ਜੀ, ਰੱਸੀ ਤੋਂ ਪਿੱਛੇ, ਰੱਸੀ ਤੋਂ ਪਿੱਛੇ ਹੋ ਜਾਓ ਜੀ ਸਾਰੇ।
ਰਵੀ ਪਿੱਛੇ ਚਲੇ ਜਾਓ।
ਵੀਰ ਜੀ, ਰੱਸੀ ਤੋਂ ਪਿੱਛੇ ਮੈਂ ਤਾਂ ਸਾਰਿਆਂ ਨੂੰ ਥੋੜ੍ਹਾ ਥੋੜ੍ਹਾ ਪਿੱਛੇ ਹੋ ਜਾਓ। ਬਾਈ ਜੀ, ਪਿੱਛੇ ਕਰਾ ਦਿਓ ਸਾਰੇ। ਯੋਗਾ ਗਰੁੱਪ ਵਾਲੇ ਪਿੱਛੇ ਆ ਗਏ ਜੀ, ਆਪਾਂ ਹੀ ਵਿੱਚ ਆ ਗਏ ਤਾਂ ਫੇਰ ਕੌਣ ਪ੍ਰਬੰਧ ਕਰੂਗਾ? ਆ ਜਾਓ।
ਉਹਦੀ ਵੀਡੀਓ ਬਣਾ ਲਾ, ਆ ਗਿਆ।
ਸਟੇਜ ਤੇ ਆ ਜਾਣ ਸਾਰਾ ਯੋਗਾ ਗਰੁੱਪ ਵਾਲੇ।
ਮੈਂ ਉਧਰ ਜਾਣਾ। ਜਾ ਮੂੰਹ ਤੇ ਜਾ ਕੇ ਬਣਾ, ਭੱਜ ਭੱਜ ਭੱਜ।
ਸੱਠ ਮੀਟਰ ਤੇ ਨਿਸ਼ਾਨੀ ਲਾ ਲਓ ਜੀ। ਹਾਂਜੀ ਜੀਤੋ, ਸੱਠ ਮੀਟਰ ਤੇ ਨਿਸ਼ਾਨੀ ਨਹੀਂ, ਫਿਨਿਸ਼ਿੰਗ ਪੁਆਇੰਟ ਕਰੋ ਸੱਠ ਮੀਟਰ ਦਾ ਬੱਚਿਆਂ ਦਾ। ਓਕੇ ਜੀ, ਆ ਮੇਰੇ ਕੋਲ ਆ ਗਏ ਆ, ਆ ਜਾਓ। ਆ ਸੱਠ ਮੀਟਰ ਦਾ ਲਵਾਓ ਬਾਗਾ ਸਾਹਿਬ। ਹਾਂਜੀ ਹਾਂਜੀ, ਆ ਲਵਾਇਆ ਫਿਨਿਸ਼ਿੰਗ ਲਾਓ ਬੱਚਿਆਂ ਦਾ, ਹੁਣ ਸੌ ਮੀਟਰ ਹੀ ਛੱਡ ਦਈਏ।
ਆ ਗਿਆ ਆ ਜਾਓ, ਚਾਰ ਪੌਂਡ ਅੱਗੇ ਆ ਜਾਓ।
ਇੱਕ ਵੀਰ ਯੋਗਾ ਗਰੁੱਪ ਦਾ ਸਨਮਾਨ ਕਰਨਾ, ਆਜੋ ਬੜਾ ਸਟੇਜ ਤੇ। ਥੱਲੇ ਗਿਣ ਕੇ ਇੱਥੇ ਆ ਜਾਓ।
ਇਹ ਸੱਠ ਮੀਟਰ ਬੱਚੇ ਦੌੜ।
ਆ ਗਏ, ਅਗਲੀ
ਹਾਂਜੀ, ਲਾਈਨ ਮਾਰਦਾ ਚੈੱਕ,
ਆ ਗਈ, ਆ ਗਈ। ਆ ਖੜ ਗਿਆ ਕਾਲੀ ਪੱਗ ਵਾਲਾ ਸਰਦਾਰ ਜੀ, ਹੱਥ ਖੜਾ ਕਰ ਦਿਓ।
ਲਾਈਨ ਲੱਗੀ ਹੋਈ ਹੈ।
ਯੋਗਾ ਗਰੁੱਪ ਵਾਲੇ ਮਾੜਾ ਜਿਹਾ ਸਟੇਜ ਕੋਲੇ ਰੁਕ ਜਾਣਾ। ਨਹੀਂ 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 ਭੈਣੇ, ਇੱਥੇ ਹੀ ਰੁਕ ਜਾਓ ਮਾੜਾ ਜਿਹਾ।
ਭਾਈ ਇੱਕ ਮਿੰਟ ਨਾ ਬਾਗਾ ਸਾਹਿਬ, ਚਾਹ ਦਾ ਲੰਗਰ ਵੀ ਇੱਧਰ ਚੱਲਦਾ, ਨਾਲ ਬਿਸਕੁਟ ਸਾਡੇ ਪਏ ਰਹਿ ਜਾਣੇ ਆ, ਪੀ ਲਓ ਸਾਰੇ।
ਇਹਦਾ ਆਪਾਂ ਸਨਮਾਨ ਕਰ ਦਈਏ ਯੋਗਾ ਗਰੁੱਪ ਦਾ, ਆ ਜਾਓ।
ਭਾਈ ਸੱਠ ਮੀਟਰ ਵਾਲੀਆਂ ਸੱਠ ਮੀਟਰ ਕਲੀਅਰ ਕਰ ਦਿਓ, ਹੱਥ ਖੜਾ ਕਰ ਦਿਓ ਮਾੜਾ ਜਿਹਾ।
ਓਕੇ ਜੀ, ਓਕੇ।
ਔਰ ਦਿਓ ਗਰਾਊਂਡ ਚੋਂ ਸਾਰੇ ਬਾਹਰ ਹੋ ਜਾਓ, ਜਿੰਨੇ ਵੀ ਦਰਸ਼ਕ ਦੇਖਣ ਵਾਲੇ ਅੱਗੇ ਨਾ ਹੋਇਓ। ਵੀਡੀਓ ਵਾਲੇ ਵੀਰਾਂ ਨੂੰ ਵੀ ਹੱਥ ਬੇਨਤੀ ਆ, ਮੇਰੇ ਤੋਂ ਅੱਗੇ ਕੋਈ ਨਾ ਆਇਓ ਪਲੀਜ਼।
ਹੈਲੋ, ਹਾਂਜੀ, ਮਾਪਿਆਂ ਨੂੰ ਬੇਨਤੀ ਆ, ਜੇ ਮਾਪਿਆਂ ਨੇ ਪਿੱਛੇ ਨਾਲ ਬੱਚਿਆਂ ਨੇ ਰਹਿਣਾ, ਬੈਠ ਜਾਣ। ਮਾਪਿਆਂ ਨੂੰ ਬੇਨਤੀ ਆ ਵੀ ਜੇ ਪਿੱਛੇ ਤੁਸੀਂ ਖੜਨਾ, ਬੱਚੇ ਛੋਟੇ ਆ, ਬੈਠ ਜਾਓ, ਬੈਠ ਜਾਓ, ਮਾਪੇ ਬੈਠ ਜਾਣ, ਮਾਪੇ ਬੈਠ ਜਾਣ। ਅਸੀਂ ਏਦਾਂ ਨਹੀਂ ਕਹਿੰਦੇ ਕਿ ਤੁਸੀਂ ਅਗਰ ਬੱਚਾ ਤੁਹਾਡਾ ਉੱਥੇ ਫੜ ਲਿਓ। ਬੇਨਤੀ ਆ ਵੀਰੇ, ਅਸੀਂ ਇਵੈਂਟ ਕਰਾਉਣਾ ਵੀਰੇ, ਮਾੜਾ ਜਿਹਾ ਸਮਝੋ।
ਸ਼ੁਰੂ ਕਰੋ ਜੀ।
ਹਾਂਜੀ, ਫਿਨਿਸ਼ਿੰਗ ਲਾਈਨ ਵਾਲੇ, ਹੈਲੋ, ਹਾਂਜੀ, ਇਹ ਦੱਸਣਾ ਚਾਹੁੰਦੇ ਕਿ ਇਹ ਦੌੜ ਸੱਠ ਮੀਟਰ ਦੀ ਹੋਵੇਗੀ। ਇਹ ਅੰਡਰ ਅੱਠ ਵਾਲੇ ਬੱਚੇ ਆ ਜਿਹੜੇ ਦੋ ਹਜ਼ਾਰ ਸਤਾਰਾਂ ਤੋਂ ਬਾਅਦ ਜਨਮ ਵਾਲੇ ਆ, ਵੀਹ ਪੰਜ ਸਾਲ ਦੇ ਬੱਚੇ ਵੀ ਦੌੜਨਗੇ, ਛੇ ਦੇ ਵੀ ਦੌੜਨਗੇ, ਤੇ ਇਹ ਸੱਠ ਮੀਟਰ ਦੀ ਦੌੜ ਹੋਵੇਗੀ। ਤੇ ਸਾਰਿਆਂ ਨੇ ਇਹਨਾਂ ਬੱਚਿਆਂ ਦੀ ਹੌਸਲਾ ਅਫਜ਼ਾਈ ਕਰਨੀ ਆ, ਕਿਉਂਕਿ ਇਹ ਨਵੀਂ ਪਨੀਰੀ ਆ ਜਿਹਨੇ ਅੱਗੇ ਜਾ ਕੇ ਬਹੁਤ ਵੱਡੇ ਐਥਲੀਟ ਇਹਨਾਂ ਤੋਂ ਆਪਾਂ ਨੂੰ ਮਿਲਨੇ ਆ।
ਰਾਜੇ ਫਿਨਿਸ਼ ਤੇ ਧਿਆਨ ਰੱਖ। ਪੰਜੋ ਜੀ ਸਟਾਰਟ ਕਰਾਓ ਫਿਨਿਸ਼ ਤੇ। ਓਕੇ, ਕੈਚ ਦੋ ਜੀ। ਰਾਜਾ, ਰਾਜਾ ਮਰਾਥਨ, ਰਾਜਾ ਮਰਾਥਨ ਵਾਲਾ ਰਾਜਾ, ਰਾਜਾ ਸਿੰਘ ਹਿੱਲ ਗਿਆ, ਕੋਈ ਗੱਲ ਨੀ।
ਡਾਕਟਰ ਰਾਜੇ ਨਾਲ ਕਰਦੇ ਆ ਦੌੜ ਕੇ।
ਹੈਲੋ, ਹਾਂਜੀ, ਰੈਡੀ। ਜਿੱਦਾਂ ਪੰਜਾਹ ਪਲੱਸ ਨੌਜਵਾਨਾਂ ਨੂੰ ਤਾੜੀਆਂ ਦੀ ਹੌਸਲਾ ਅਫਜ਼ਾਈ ਦਿੱਤੀ, ਸਾਡੇ ਛੋਟੇ ਛੋਟੇ ਬੱਚਿਆਂ ਨੂੰ ਹੌਸਲਾ ਅਫਜ਼ਾਈ ਦੀ ਲੋੜ ਆ। ਜਦੋਂ ਹੀਟ ਸ਼ੁਰੂ ਹੋਵੇ ਤਾਂ ਤਾੜੀਆਂ ਨਹੀਂ ਰੁਕਣੀਆਂ ਚਾਹੀਦੀਆਂ। ਟਰੈਕ ਖਾਲੀ ਕਰ ਦਿਓ, ਟਰੈਕ ਖਾਲੀ ਕਰ ਦਿਓ। ਹਾਂਜੀ ਬੱਚਿਓ, ਇੱਧਰ ਦੇਖੋ, ਮੇਰੇ ਵੱਲ ਦੇਖੋ ਬੱਚਿਓ। ਬੱਚੇ ਲਾਈਨ ਤੋਂ ਪਿੱਛੇ ਪੈਰ, ਮੇਰੇ ਵੱਲ ਦੇਖੋ। ਆਹ ਕਲੈਪ ਬੱਚੇ ਦੀ, ਉਦੋਂ ਭੱਜਣਾ। ਮੈਂ ਬੋਲਾਂਗਾ ਰੈਡੀ, ਰੈਡੀ।
ਸ਼ਾਬਾਸ਼, ਜ਼ੋਰਦਾਰ ਤਾੜੀਆਂ ਦੇ ਬੱਚਿਓ। ਡਿੱਗ ਡਿੱਗ ਕੇ ਬਿਮਾਰ ਹੁੰਦੇ ਹੁੰਦੇ ਆ, ਕੋਈ ਗੱਲ ਨਹੀਂ, ਬਹੁਤ ਟਾਈਮ ਹੈਗਾ। ਸ਼ਾਬਾਸ਼, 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 ਦੱਬ ਕੇ ਰੱਖੋ। Very good. Last ਤੱਕ ਤਾੜੀਆਂ। ਆ ਨੰਨਾ ਮੁੰਨਾ ਬੱਚਾ ਪੰਜ ਸਾਲ ਦਾ ਹੀ ਆ, ਜ਼ੋਰਦਾਰ ਤਾੜੀਆਂ। Very good. ਹਾਂਜੀ, ਅਗਲੇ ਰੈਡੀ। ਬੈਰਕ ਵੀਰੇ, ਇਸ ਤੋਂ ਬਾਅਦ ਇਕੱਲੇ ਜੋਗੋ ਯੋਗਾ ਗਰੁੱਪ।